Punjab ਦੇ ਮਾਹੌਲ ਨੂੰ ਕਿਸੇ ਵੀ ਤਰ੍ਹਾਂ ਵਿਗੜਨ ਨਹੀਂ ਦਿੱਤਾ ਜਾਏਗਾ। ਅਗਰ ਕੋਈ ਸ਼ਰਾਰਤੀ ਅਨਸਰ ਕੋਈ ਹੁੱਲੜਬਾਜ਼ੀ ਕਰਦੇ ਹਨ ਤਾਂ ਉਹਨਾਂ ਤੇ ਨੱਥ ਪਾਈ ਜਾਏਗੀ। ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਸੁਦਰਸ਼ਨ ਵੱਲੋਂ ਨੌਜਵਾਨਾਂ ਦੀ ਗੱਡੀ ਦੇ ਮਗਰ ਆਪਣੀ ਸਰਕਾਰੀ ਗੱਡੀ ਲਗਾਈ। ਪੁਲਿਸ ਦੀਆਂ ਗੱਡੀਆਂ ਨੂੰ ਦੇਖ ਕੇ ਨੌਜਵਾਨ ਨੇ ਗੱਡੀ ਨੂੰ ਭਜਾਇਆ, ਜਿਵੇਂ ਵੱਡਾ ਅਪਰਾਧ ਕੀਤਾ ਹੋਵੇ। ਮਾਮਲਾ ਕੁਝ ਇਸ ਤਰ੍ਹਾਂ ਦਾ ਸੀ। ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ 'ਚ ਕਈ ਸ਼ਿਕਾਇਤਾਂ ਮਿਲਦੀਆਂ ਸਨ ਕਿ ਨੌਜਵਾਨਾਂ ਵੱਲੋਂ ਗੱਡੀਆਂ ਦੇ ਕਾਲੇ ਸ਼ੀਸ਼ੇ ਕਰਕੇ ਉੱਚੀ ਉੱਚੀ ਹੂਟਰ ਵਜਾ ਕੇ ਇੱਥੋਂ ਗੱਡੀਆਂ ਨੂੰ ਲੰਘਾਇਆ ਜਾਂਦਾ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਸੁਦਰਸ਼ਨ ਵੱਲੋਂ ਨੌਜਵਾਨਾਂ ਦੀ ਗੱਡੀਆਂ ਮਗਰ ਆਪਣੀ ਸਰਕਾਰੀ ਗੱਡੀ ਲਗਾ ਕੇ ਪਿੱਛਾ ਕੀਤਾ ਗਿਆ। ਪੁਲਿਸ ਦੀ ਗੱਡੀਆਂ ਨੂੰ ਦੇਖ ਕੇ ਨੌਜਵਾਨਾਂ ਨੇ ਆਪਣੀਆਂ ਗੱਡੀਆਂ ਨੂੰ ਭਜਾ ਲਿਆ, ਜੋ ਨੌਜਵਾਨ ਕਾਲੀਆਂ ਫਿਲਮਾਂ ਲਗਾ ਕੇ ਸ਼ਰੇਆਮ ਘੁੰਮ ਰਹੇ ਸਨ ਅਤੇ ਸੜਕਾਂ ਤੇ ਹੂਟਰ ਵਜਾਦੇ ਸਨ। ਪੁਲਿਸ ਨੇ ਕਾਬੂ ਕਰਕੇ ਲੱਗੀਆਂ ਕਾਲੀਆਂ ਫਿਲਮਾਂ ਨੂੰ ਉਤਰਾਇਆ ਤੇ ਨਾਲ ਹੀ ਉਹਨਾਂ ਦੇ ਚਲਾਨ ਵੀ ਕੀਤੇ। ਆਓ ਵੇਖਦੇ ਹਾਂ ਪੂਰੀ ਖਬਰ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਗੱਡੀ ਇਹਨਾਂ ਦਾ ਨੌਜਵਾਨਾਂ ਦੇ ਵੱਲੋਂ ਭਜਾਈ ਜਾ ਰਹੀ ਸੀ, ਕਾਲੀ ਫਿਲਮ ਲਗਾਈ ਗਈ ਹੈ ਜੀ ਗੱਡੀ ਦੇ ਵਿੱਚ?
ਇਹ black film, triple riding, without number plate ਤੇ ਵਿਦਆਊਟ ਡਾਕੂਮੈਂਟ ਜਿਹੜੇ ਵਹੀਕਲ ਨੇ, ਇਹਨਾਂ ਦੇ ਖਿਲਾਫ ਜਿਹੜੀ ਸਪੈਸ਼ਲ ਮੁਹਿੰਮ ਸਾਡੇ ਵੱਲੋਂ ਚੱਲ ਰਹੀ ਹੈ ਜ਼ਿਲ੍ਹਾ ਪੁਲਿਸ ਅੰਮ੍ਰਿਤਸਰ ਵੱਲੋਂ। ਇਸੇ ਲੜੀ ਤਹਿਤ ਜਿਹੜੀ ਗੱਡੀ ਅਸੀਂ ਸੁਲਤਾਨਵਿੰਡ ਰੋਡ ਤੇ ਵੇਖੀ ਸੀ, ਇਹਨੂੰ ਬਲੈਕ ਫਿਲਮ ਲੱਗੀ ਸੀ ਤੇ ਗੱਡੀ ਦਾ ਪਿੱਛਾ ਕਰਕੇ ਇਹਨੂੰ ਰੋਕ ਕੇ ਬਲੈਕ ਫਿਲਮ ਉਤਾਰ ਲਈ ਆ। ਇਹਦਾ ਟ੍ਰੈਫਿਕ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਜੀ।
ਤਾਂ ਸਰ, ਇਹਨਾਂ ਵੱਲੋਂ ਗੱਡੀ ਭਜਾਈ ਗਈ ਹੈ ਜੀ, ਰੋਕੀ ਕਿਉਂ ਨਹੀਂ ਗਈ ਜੀ ਉਸੇ ਟਾਈਮ ਮੌਕੇ ਤੇ?
ਇਹਨਾਂ ਨੂੰ ਬਸ ਪਤਾ ਸੀ ਵੀ ਜਦੋਂ ਪੁਲਿਸ ਸਾਡੇ ਮਗਰ ਲੱਗੀ ਆ, ਬਲੈਕ ਫਿਲਮ ਲਾਈ ਹੈ, ਅਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਹਾਂ, ਇਹ ਡਰਦਿਆਂ ਭਜਾਈ ਸੀ। ਅਸੀਂ ਅੱਗੋਂ ਰੋਕ ਕੇ ਇਹਨਾਂ ਦਾ ਟ੍ਰੈਫਿਕ ਦਾ ਚਲਾਨ ਕਰ ਦਿੱਤਾ ਇਹਨਾਂ।
ਤਾਂ ਹੋਰ ਵੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਾਫੀ ਸਾਰੇ ਨੌਜਵਾਨ ਜਿਹੜੇ ਫਿਲਮਾਂ ਲਗਾ ਕੇ ਚੱਲ ਰਹੇ ਨੇ, ਗੱਡੀ ਦੇ ਵਿੱਚ ਨਜਾਇਜ਼ ਹੂਟਰ ਵੀ ਲਗਾਏ ਗਏ ਨੇ ਜੀ ਉਹਨਾਂ ਦੇ ਵੱਲੋਂ।
ਸਾਡਾ ਮੈਸੇਜ ਇਹੋ ਹੀ ਆ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਕਾਨੂੰਨ ਦੀ ਉਲੰਘਣਾ ਨਾ ਕਰਨ। ਜਿੱਥੇ ਵੀ ਕੋਈ ਉਲੰਘਣਾ ਪਾਈ ਗਈ, ਸਖਤ ਕਾਰਵਾਈ ਕੀਤੀ ਜਾਊਗੀ। ਸਾਨੂੰ ਕਾਰਵਾਈ ਲਈ ਮਜਬੂਰ ਨਾ ਕਰਨ। ਜਿਨ੍ਹਾਂ ਹੂਟਰ ਲਾਏ ਨੇ, ਬਲੈਕ ਫਿਲਮ ਲਾਈਆਂ, ਆਪਣੇ ਆਪ ਉਤਾਰ ਲੈਣ, ਨਹੀਂ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਤਾਂ ਸਰ, ਇੱਕ ਹੋਰ ਤਸਵੀਰ ਸਾਹਮਣੇ ਆਈ ਹੈ ਜੀ, ਜੀਤ ਨਗਰ ਦੇ ਮਾਰਕੀਟ ਦੇ ਵਿੱਚ ਸ਼ਾਮ ਨੂੰ ਨੌਜਵਾਨ ਮੁੰਡੇ ਜਿਹੜੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਂਦੇ ਨੇ ਜੀ ਸ਼ਰੇਆਮ, ਉੱਥੇ ਗੱਡੀਆਂ ਲਗਾ ਕੇ ਕਾਫੀ ਜ਼ਿਆਦਾ ਟ੍ਰੈਫਿਕ ਵੀ ਜਾਮ ਹੋ ਰਿਹਾ ਜੀ ਬਹੁਤ ਜ਼ਿਆਦਾ।
ਅਸੀਂ ਲਗਾਤਾਰ ਚੈਕਿੰਗ ਕਰਦੇ ਰਹਿੰਦੇ ਹਾਂ, ਜਿੱਥੇ ਵੀ ਇਹੋ ਜਿਹੀ ਗੱਲ ਸਾਹਮਣੇ ਆਈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।